ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਚੀਜ਼ ਨੋਟ ਕਰ ਰਿਹਾ ਸੀਗਾ, ਸੋਸ਼ਲ ਮੀਡੀਆ 'ਤੇ ਕਾਫੀ ਉਹ ਟਰੈਂਡਿੰਗ 'ਚ ਚੱਲ ਰਹੀ ਹੈ, ਬਹੁਤ ਵਾਇਰਲ ਹੋ ਰਹੀ ਆ। ਕੋਈ ਵਿਦੇਸ਼ ਦੀ ਧਰਤੀ ਦਾ ਸਿੰਘ ਆ, ਤਾਂ ਉਹਨੇ ਇੱਕ ਫਤਿਹ ਬੁਲਾ ਰਿਹਾ ਵਾ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਤਲਬ ਪ੍ਰੋਪਰ ਫਤਿਹ ਨਹੀਂ ਬੁਲਾ ਰਿਹਾ, ਇੱਕ ਮਜ਼ਾਕ ਦੇ ਰੂਪ ਵਿੱਚ ਬੁਲਾ ਰਿਹਾ ਵਾ। ਮੈਨੂੰ ਸਮਝ ਨਹੀਂ ਆਉਂਦੀ ਵੀ ਜਦੋਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਛਕਾਇਆ, ਪੰਜਾਂ ਪਿਆਰਿਆਂ ਪਾਸੋਂ ਤੁਸੀਂ ਅੰਮ੍ਰਿਤ ਛਕਿਆ, ਫਤਿਹ ਇਸ ਤਰ੍ਹਾਂ ਥੋੜ੍ਹੀ ਉਹਨਾਂ ਨੇ ਸਾਨੂੰ ਬੁਲਾਉਣੀ ਦੱਸੀ ਗਈ ਆ। ਪ੍ਰੋਪਰ ਫਤਿਹ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ ਦੇ ਵਿੱਚ ਸਿੰਘ ਦੀ ਚੜ੍ਹਦੀ ਕਲਾ ਦਾ ਉੱਥੋਂ ਪਤਾ ਲੱਗਦਾ ਵਾ ਵੀ ਉਹ ਕਿੰਨੇ ਜੋਸ਼ ਅਤੇ ਕਿੰਨੀ ਚੜ੍ਹਦੀ ਕਲਾ ਨਾਲ ਗੱਜ ਕੇ ਫਤਿਹ ਬੁਲਾਉਂਦਾ ਵਾ। ਕਈ ਮੈਂ ਦੇਖਿਆ ਵਾ ਬੜੀ ਢਿੱਲੀ ਜਿਹੀ ਫਤਿਹ ਬੁਲਾਉਂਦੇ ਆ। ਅਤੇ ਇਸ ਤਰ੍ਹਾਂ ਗੁਰੂ ਸਾਹਿਬ ਦਾ ਸਾਨੂੰ ਇਹ ਫਰਮਾਨ ਆ, ਹਮੇਸ਼ਾ ਜਦੋਂ ਵੀ ਕੋਈ ਸਾਨੂੰ ਸਿੱਖ ਮਿਲਦਾ ਵਾ ਤਾਂ ਪੂਰੀ ਗੱਜ ਵੱਜ ਕੇ ਜੋਸ਼ ਨਾਲ ਫਤਿਹ ਬੁਲਾਓ, ਤਾਂ ਜੋ ਤੁਸੀਂ ਇੱਕ ਰੱਬ ਦਾ ਨਾਮ ਹੀ ਲਿਆ ਜਾਂਦਾ ਵਾ ਅਤੇ ਸਿੰਘ ਦੀ ਚੜ੍ਹਦੀ ਕਲਾ ਦਾ ਪਤਾ ਲੱਗਦਾ ਵਾ, ਨਾ ਕਿ ਤੁਸੀਂ ਢਿੱਲੇ ਜਿਹੇ ਤਰੀਕੇ ਨਾਲ ਫਤਿਹ ਬੁਲਾਉਂਦੇ ਆ। ਮੈਨੂੰ ਬਹੁਤ ਮੈਨੂੰ ਆਪ ਨੂੰ ਬਹੁਤ ਜ਼ਿਆਦਾ ਇੱਥੇ ਇਸ ਤਰ੍ਹਾਂ ਮੈਨੂੰ ਵੇਖਣ ਨੂੰ ਮਿਲਦਾ ਵਾ। ਉਹਨਾਂ ਨੂੰ ਬਹੁਤ ਕਹੀਦਾ, ਭਾਈ ਇਸ ਤਰ੍ਹਾਂ ਫਤਿਹ ਨਾ ਬੁਲਾਓ, ਇਸ ਤਰ੍ਹਾਂ ਫਤਿਹ ਬੁਲਾਓ। ਤੁਸੀਂ ਕਿਸੇ ਤੋਂ ਡਰ ਕੇ ਅੰਮ੍ਰਿਤ ਛਕਿਆ ਵਾ ਜਾਂ ਕਿਸੇ ਦੇ ਭੈ ਵਿੱਚ ਆ ਕੇ ਅੰਮ੍ਰਿਤ ਛਕਿਆ? ਫਤਿਹ ਬੁਲਾਉਣ ਲੱਗੇ ਵੀ ਨੀਵੀਂ ਜਿਹੀ ਪਾ ਕੇ ਸੰਗਦੇ ਆ ਵੀ ਹਾਂ ਹਾਂ ਵੀ ਸਾਨੂੰ ਫਤਿਹ ਬੁਲਾਉਣ ਲੱਗੇ ਪਤਾ ਨਹੀਂ ਕਿਹੜਾ ਸਾਨੂੰ ਡਰ ਭੈ ਲੱਗਦਾ ਵਾ। ਸੋ ਭਾਈ ਇਸ ਤਰ੍ਹਾਂ ਫਤਿਹ ਨਾ ਬੁਲਾਇਆ ਕਰੋ, ਪੂਰੀ ਗੱਜ ਵੱਜ ਕੇ ਫਤਿਹ ਬੁਲਾਇਆ ਕਰੋ। ਜੇ ਤੁਸੀਂ, ਮੈਂ ਵੇਖਿਆ ਵੀ ਕਈਆਂ ਦੇ ਤਾਂ ਛੋਟੀਆਂ ਛੋਟੀਆਂ ਕਿਰਪਾਨਾਂ ਪੈਂਟਾਂ ਵਿੱਚ ਦਿੱਤੀਆਂ ਹੁੰਦੀਆਂ ਵਾ, ਕੀ ਤੁਸੀਂ ਕਿਸੇ ਤੋਂ ਡਰ ਕੇ ਕਿਰਪਾਨ ਪਾਈ ਆ? ਭਾਈ ਜੇ ਤੇਰੇ 'ਤੇ ਕਿਤੇ ਹਮਲਾ ਹੋ ਗਿਆ, ਕਿਤੇ ਇਹਦੀ ਜ਼ਰੂਰਤ ਪੈ ਗਈ, ਪੈਂਟ 'ਚੋਂ ਕੱਢੂੰਗਾ ਕਿਰਪਾਨ ਨੂੰ? ਭਾਈ ਸ਼ਸਤਰਧਾਰੀ ਹੋਵੋ, ਕਿਰਪਾਨਾਂ ਪੈਂਟਾਂ 'ਚੋਂ ਬਾਹਰ ਕੱਢੋ, ਵੱਡੀਆਂ ਪਾਓ। ਸਰਕਾਰਾਂ ਤਾਂ ਸਾਨੂੰ ਅੱਗੇ ਨਹੀਂ ਵੇਖ ਕੇ ਜਰਦੀਆਂ, ਤੁਸੀਂ ਪੈਂਟਾਂ ਦੇ ਵਿੱਚ ਕਿਰਪਾਨਾਂ ਪਾ ਲੈਂਦੇ ਆ। ਈਵਨ ਕਈਆਂ ਬੀਬੀਆਂ ਦੇ ਕੰਘਾ ਮੈਂ ਗਾਤਰੇ ਨਾਲ ਲਮਕਦਾ ਦੇਖਿਆ ਵਾ, ਕਿਰਪਾਨਾਂ ਨਾਲ ਬੰਨੇ। ਭਾਈ ਤੁਸੀਂ ਕੰਘੇ ਦੀ ਜਗ੍ਹਾ ਸਿਰ ਵਿੱਚ ਆ, ਕੰਘੇ ਨੂੰ ਸਿਰ ਵਿੱਚ ਲਾਓ, ਨਾ ਕਿ ਕੰਘੇ ਨੂੰ ਗਾਤਰੇ ਨਾਲ ਲਾਓ ਬੰਨੋ। ਇੱਕ ਅਸੀਂ ਕੰਘਾ ਨਹੀਂ ਸਾਂਭ ਸਕਦੇ, ਕਮਾਲ ਹੋ ਗਈ ਆ। ਤੁਸੀਂ ਆਪਣੇ ਕਕਾਰਾਂ ਨੂੰ ਨਹੀਂ ਸਾਂਭ ਸਕਦੇ ਤਾਂ ਤੁਸੀਂ ਸਾਂਭੋਗੇ ਕੀ? ਕਿਰਪਾਨਾਂ ਚੱਕਣੀਆਂ ਔਖੀਆਂ ਹੋਈਆਂ ਪਈਆਂ। ਸੋ ਭਾਈ ਆਪਣੀ ਗੁਰਸਿੱਖੀ ਵੱਲ ਜੁੜੋ, ਸ਼ਸਤਰਾਂ ਨੂੰ ਪੰਜਾਂ ਕਕਾਰਾਂ ਦੇ ਪੂਰੇ ਧਾਰਨੀ ਹੋਵੋ।
ਈਵਨ ਪਿੱਛੇ ਜਿਹੇ ਕਾਫੀ ਗੱਲ ਹੋਈ ਹੈ, ਇੱਕ ਬੀਬੀ ਸੀ, ਉਹਨੇ ਐਗਜ਼ਾਮ ਦੇਣਾ ਸੀਗਾ ਅਤੇ ਉਹ ਬੱਚੀ ਦੇ ਸ਼ਸਤਰ ਉਤਾਰੇ ਗਏ। ਹਾਂ ਹਾਂ ਵੀ ਇਹ ਇਹ ਸਾਡੇ ਵੀ ਅਲਾਓ ਨਹੀਂ ਕਰਦੇ ਪਏ ਸ਼ਸਤਰ। ਕਿਉਂ? ਇਹ ਪੰਜਾਬ ਦੀ ਗੱਲ ਹੋ ਰਹੀ ਹੈ, ਪੰਜਾਬ ਵਿੱਚ ਅਸੀਂ ਰਹਿ ਰਹੇ ਹਾਂ ਅਤੇ ਸਾਨੂੰ ਇੱਥੇ ਸ਼ਸਤਰ ਨਹੀਂ। ਈਵਨ ਕਿ ਧਾਰਾ ਪੱਚੀ ਦੇ ਵਿੱਚ ਸਪੈਸ਼ਲ ਲਿਖਿਆ ਗਿਆ ਵਾ ਸਾਢੇ ਤਿੰਨ ਫੁੱਟੀ ਕਿਰਪਾਨ ਸਿੱਖ ਨੂੰ ਪਾਉਣੀ ਜ਼ਰੂਰੀ, ਅਤੇ ਫਿਰ ਉਹ ਧਾਰਾ ਕਿੱਧਰ ਗਈਆਂ? ਸੋ ਭਾਈ ਸ਼ਸਤਰਧਾਰੀ ਹੋਵੋ, ਆਪਣੇ ਕਕਾਰਾਂ ਨੂੰ ਪੂਰਾ ਕਰੋ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ ਅਤੇ ਪੂਰੀ ਗੱਜ ਵੱਜ ਕੇ ਫਤਿਹ ਬੁਲਾਇਆ ਕਰੋ। ਇੱਥੋਂ ਪਤਾ ਲੱਗਦਾ ਸਿੰਘ ਦੀ ਚੜ੍ਹਦੀ ਕਲਾ ਦਾ, ਨਾ ਕਿ ਢਿੱਲੀ ਜਿਹੀ ਫਤਿਹ ਬੁਲਾਓ ਵੀ ਲੁਕਦੇ ਫਿਰੋ। ਅਤੇ ਕਿਰਪਾਨਾਂ ਨੂੰ ਪੈਂਟਾਂ 'ਚੋਂ ਬਾਹਰ ਕੱਢੋ, ਵੀ ਛੋਟੀ ਜਿਹੀ ਕਿਰਪਾਨ ਪਾ ਲੈਣੀ, ਕੀ ਤੁਸੀਂ ਦਿਖਾਵਾ ਕਰਦੇ ਪਏ ਆ ਇਹ ਚੀਜ਼ ਦਾ? ਕਿਸੇ ਤੋਂ ਲੁੱਕ ਕੇ ਅੰਮ੍ਰਿਤ ਛਕਿਆ ਵਾ? ਸੋ ਭਾਈ ਜੇ ਤੁਸੀਂ ਅੰਮ੍ਰਿਤ ਛਕਿਆ ਵਾ, ਪ੍ਰੋਪਰ ਤਰੀਕੇ ਨਾਲ ਸ਼ਸਤਰਾਂ ਦੇ ਧਾਰਨੀ ਹੋਵੋ ਅਤੇ ਗੁਰੂ ਵਾਲੇ ਬਣੋ, ਸੇਵਾ ਸਿਮਰਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।